ਆਪਣੀ ਨਿਗਰਾਨੀ ਦੇ ਵਿੱਚ ਆਪਣੇ ਪੋਤਰੇ Guru Har Rai Sahib Ji ਨੂੰ ਸ਼ਸਤਰ ਵਿੱਦਿਆ ਤੇ ਸ਼ਾਸਤਰ ਵਿੱਦਿਆ ਦੋਵੇਂ ਵਿੱਦਿਆ ਸਿਖਾਈਆਂ ਨੇ। ਹੁਣ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਕਥਾ ਕਰਦੇ ਨੇ, ਉਦੋਂ ਵੀ ਕੋਲ ਬਿਠਾਉਂਦੇ ਨੇ ਆਪਣੇ। ਬਹੁਤ ਪਿਆਰ ਹੈ ਦਾਦੇ ਤੇ ਪੋਤੇ ਦਾ, ਹਰ ਜਗ੍ਹਾ ਤੇ ਨਾਲ ਲੈ ਕੇ ਜਾਂਦੇ ਨੇ। ਇੱਥੋਂ ਤੱਕ ਇਤਿਹਾਸ 'ਚ ਲਿਖਿਆ, ਜਦੋਂ ਛੇਵੇਂ ਪਾਤਸ਼ਾਹ ਪ੍ਰਸ਼ਾਦਾ ਛਕਦੇ ਨੇ ਨਾ, ਸਤਿਗੁਰ ਦਾ ਸੀਤ ਪ੍ਰਸ਼ਾਦ ਵੀ ਗੁਰੂ ਹਰਰਾਏ ਸਾਹਿਬ ਜੀ ਛਕਦੇ ਨੇ ਬਚਪਨ ਦੀ ਉਮਰ ਦੇ ਵਿੱਚ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਕੁਦਰਤ ਦਾ ਆਨੰਦ ਮਾਣਨ ਵਾਸਤੇ ਨਾ ਬਾਗ ਦੇ ਵਿੱਚ ਟਹਿਲਦੇ ਪਏ ਨੇ। ਅੱਗੇ ਅੱਗੇ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਪਿੱਛੇ ਪਿੱਛੇ ਗੁਰੂ ਹਰਰਾਏ ਸਾਹਿਬ ਜੀ, ਬਚਪਨ ਦੀ ਉਮਰ ਦੇ ਜੀ। ਵੱਡਾ ਜਿਹਾ ਚੋਲਾ ਪਾਇਆ ਕਲੀਆਂ ਵਾਲਾ ਗੁਰੂ ਹਰਰਾਏ ਸਾਹਿਬ ਜੀ ਨੇ, ਅਜੇ ਗੁਰਤਾ ਗੱਦੀ ਨਹੀਂ ਮਿਲੀ, ਬਚਪਨ ਦੀ ਉਮਰ ਹੈ ਜੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਅਗਾਂਹ ਤੁਰੇ ਜਾ ਰਹੇ ਨੇ, ਅਚਾਨਕ ਗੁਰੂ ਹਰਰਾਏ ਸਾਹਿਬ ਦੇ ਚੋਲੇ ਦੀ ਇੱਕ ਕਲੀ ਦੇ ਨਾਲ ਇੱਕ ਫੁੱਲ ਅੜ ਗਿਆ। ਤੇ ਜਦੋਂ ਉਹ ਫੁੱਲ ਨੂੰ ਛਡਾਉਣ ਲੱਗੇ ਨਾ ਚੋਲੇ ਨੂੰ ਫੁੱਲ ਦੇ ਨਾਲੋਂ, ਉਹ ਫੁੱਲ ਟੁੱਟ ਕੇ ਡਿੱਗ ਪਿਆ। ਤੇ ਗੁਰੂ ਹਰਰਾਏ ਸਾਹਿਬ ਜੀ ਉੱਥੇ ਹੀ ਬੈਠ ਗਏ। ਗੁਰੂ ਹਰਗੋਬਿੰਦ ਸਾਹਿਬ ਜੀ ਜੋ ਗਾਂਹ ਅੱਗੇ ਨੇ, ਜਦੋਂ ਪਿੱਛੇ ਘੁੰਮ ਕੇ ਵੇਖਿਆ, ਕਹਿੰਦੇ ਪੁੱਤਰ ਜੀ ਕੀ ਗੱਲ ਇੱਥੇ ਬੈਠ ਗਏ ਹੋ? ਬੇਟਾ ਜੀ, ਲਾਲ ਜੀ ਕੀ ਗੱਲ ਇੱਥੇ ਬੈਠ ਗਏ ਹੋ? ਸਤਿਗੁਰੂ ਮੇਰੇ ਚੋਲੇ ਦੀ ਕਲੀ ਦੇ ਨਾਲ ਇਹ ਫੁੱਲ ਅੜ ਕੇ ਟੁੱਟ ਗਿਆ ਹੈ। ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਸੀ ਆਉਣ ਵਾਲੇ ਸਮੇਂ 'ਚ ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਉਣੀਆਂ ਨੇ ਗੁਰੂ ਹਰਰਾਏ ਸਾਹਿਬ ਜੀ ਨੇ। ਪਤਾ ਸੀ ਮੇਰੇ ਪੋਤੇ ਨੇ ਆਉਣ ਵਾਲੇ ਸਮੇਂ 'ਚ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਜਾਣਾ ਹੈ। ਤੇ ਬੜੇ ਪਿਆਰ ਚ ਆਖਣ ਲੱਗੇ, ਪੁੱਤਰ ਦਾਮਨ ਸੰਕੋਚ ਕਰ ਚਲਾ ਕਰੋ। ਕੀ ਆਖਿਆ? ਪੁੱਤਰ ਦਾਮਨ ਸੰਕੋਚ ਕਰ ਚਲਾ ਕਰੋ। ਸਹਿ ਸੁਭਾਏ ਸੰਸਾਰ ਦੇ ਲੋਕਾਂ ਨੂੰ ਸਮਝਾਤਾ ਹੈ, ਸੰਸਾਰ ਦੇ ਲੋਕੋ ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾਵੋ, ਜਿਸ ਅਹੁਦੇ ਤੇ ਮਰਜ਼ੀ ਪਹੁੰਚ ਜਾਵੋ, ਜਿਸ ਅਵਸਥਾ ਤੇ ਮਰਜ਼ੀ ਪਹੁੰਚ ਜਾਵੋ, ਯਤਨ ਕਰਿਓ ਕਿਸੇ ਨਾਲ ਵਧੀਕੀ ਤੇ ਅਨਿਆਏ ਨਾ ਹੋਵੇ ਕਦੇ। ਉਹ ਬਚਨ ਨੂੰ ਸਾਰੀ ਉਮਰ ਫਿਰ ਗੁਰੂ ਹਰਰਾਏ ਸਾਹਿਬ ਜੀ ਸੰਭਾਲਿਆ। ਸਮਾਂ ਆਇਆ, ਗੁਰੂ ਹਰਰਾਏ ਸਾਹਿਬ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ। ਤੇ ਸਭ ਤੋਂ ਪਹਿਲਾਂ ਪਤਾ ਕੀ ਕੰਮ ਕੀਤਾ ਗੁਰੂ ਹਰਰਾਏ ਸਾਹਿਬ ਜੀ ਨੇ? ਜਿਸ ਵੇਲੇ ਗੁਰੂ ਹਰਰਾਏ ਸਾਹਿਬ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ, ਸਭ ਤੋਂ ਪਹਿਲਾਂ ਕੀ ਕੰਮ ਕੀਤਾ ਜੀ? ਵੱਖ-ਵੱਖ ਜਗ੍ਹਾ ਤੇ ਬਵੰਜਾ ਬਾਗ ਲਾਏ। ਵੱਖ-ਵੱਖ ਜਗ੍ਹਾ ਤੇ ਬਵੰਜਾ ਬਾਗ ਸਭ ਤੋਂ ਪਹਿਲਾਂ ਲਾਏ। ਬੜੇ ਸੋਹਣੇ ਉਹਨਾਂ 'ਚ ਫੁੱਲ ਲਾਏ, ਹੋਰ ਕਈ ਬੂਟੇ ਲਾਏ। ਸੰਗਤਾਂ ਦੂਰੋਂ ਦੂਰੋਂ ਜਿੱਥੇ ਅਧਿਆਤਮਿਕ ਦਾ ਆਨੰਦ ਮਾਣਨ ਵਾਸਤੇ ਆਉਂਦੀਆਂ ਸਨ, ਉੱਥੇ ਇਹ ਵੱਖ-ਵੱਖ ਤਰ੍ਹਾਂ ਦੇ ਫੁੱਲ ਵੇਖ ਕੇ ਵੀ ਖੁਸ਼ ਹੁੰਦੀਆਂ ਸਨ। ਸਤਸੰਗੀਓ, ਹੁਣ ਸੰਗਤਾਂ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੀਆਂ ਨੇ।
ਉਸ ਸਮੇਂ ਹਿੰਦੁਸਤਾਨ ਦਾ ਬਾਦਸ਼ਾਹ ਹੈ ਸ਼ਾਹਜਹਾਨ। ਸ਼ਾਹਜਹਾਨ ਦਾ ਪੁੱਤਰ ਹੈ ਦਾਰਾ ਸ਼ਿਕੋਹ, ਤੇ ਦਾਰਾ ਸ਼ਿਕੋਹ ਦਾ ਭਰਾ ਹੈ ਔਰੰਗਜ਼ੇਬ। ਇਹ ਬੜਾ ਚਲਾਕ ਸੀ, ਤੁਹਾਨੂੰ ਪਤਾ। ਹੁਣ ਔਰੰਗਜ਼ੇਬ ਨੇ ਧੋਖੇ ਦੇ ਨਾਲ ਖਾਣੇ ਦੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਪਾ ਕੇ ਨਾ ਆਪਣੇ ਭਰਾ ਨੂੰ ਖਵਾ ਦਿੱਤਾ, ਦਾਰਾ ਸ਼ਿਕੋਹ ਨੂੰ। ਹੁਣ ਦਾਰਾ ਸ਼ਿਕੋਹ ਬਿਮਾਰ ਹੋ ਗਿਆ, ਜੋ ਵੀ ਖਾਂਦਾ ਉਹਨੂੰ ਪਚਦਾ ਨਹੀਂ। ਸ਼ਾਹਜਹਾਨ ਆਪਣੇ ਪੁੱਤਰ ਦਾਰਾ ਸ਼ਿਕੋਹ ਨਾਲ ਬੜਾ ਪਿਆਰ ਕਰਦਾ ਹੈ, ਬੜਾ ਲਾਡ ਕਰਦਾ ਹੈ। ਬੜੇ ਸ਼ਾਹੀ ਹਕੀਮ ਸੱਦੇ, ਦੂਰ ਦੂਰ ਤੇ ਵੈਦ ਸੱਦੇ, ਪਰ ਰੋਗ ਦਿਨੋਂ ਦਿਨ ਵੱਧਦਾ ਗਿਆ। ਅਖੀਰ ਵੈਦਾਂ ਨੇ ਵੀ ਹੱਥ ਖੜੇ ਕਰ ਦਿੱਤੇ, ਸ਼ਾਹੀ ਹਕੀਮਾਂ ਨੇ ਹੱਥ ਖੜੇ ਕਰ ਦਿੱਤੇ ਵੀ ਬਾਦਸ਼ਾਹ ਸਲਾਮਤ, ਹੁਣ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਤੇਰੇ ਪੁੱਤਰ ਦਾ ਇਲਾਜ ਨਹੀਂ ਕਰ ਸਕਦੇ। ਤੇ ਅੱਗੋਂ ਸ਼ਾਹਜਹਾਨ ਪਤਾ ਕੀ ਕਹਿੰਦਾ? ਕਹਿੰਦਾ ਕੋਈ ਨਾ ਕੋਈ ਤਾਂ ਇਲਾਜ ਹੋਵੇਗਾ ਨਾ, ਕੋਈ ਨਾ ਕੋਈ ਢੰਗ ਹੋਵੇਗਾ ਹੋਵੇਗਾ ਨਾ, ਸਾਰੇ ਹਿੰਦੁਸਤਾਨ 'ਚ ਕੋਈ ਨਾ ਕੋਈ ਦਵਾਈ ਤਾਂ ਹੋਵੇਗੀ ਨਾ। ਤੇ ਸ਼ਾਹੀ ਹਕੀਮ ਪਤਾ ਕੀ ਕਹਿੰਦੇ? ਕਹਿੰਦੇ ਬਾਦਸ਼ਾਹ ਸਲਾਮਤ, ਜੇ ਤਿੰਨ ਚੀਜ਼ਾਂ ਮਿਲ ਜਾਣ ਨਾ, ਤਿੰਨ ਚੀਜ਼ਾਂ ਮਿਲ ਜਾਣ, ਫਿਰ ਤੇਰੇ ਪੁੱਤਰ ਦਾ ਇਲਾਜ ਹੋ ਸਕਦਾ ਹੈ। ਵੀ ਉਹ ਕੀ? ਮਾਸਾ ਲੌਂਗ, ਵੱਡੀ ਹਰੜ ਤੇ ਗੱਜ ਮੋਤੀ, ਇਹ ਤਿੰਨ ਚੀਜ਼ਾਂ ਮਿਲ ਜਾਣ ਫਿਰ ਤੇਰੇ ਪੁੱਤਰ ਦਾ ਇਲਾਜ ਹੋ ਸਕਦਾ। ਕਹਿੰਦਾ ਇਹ ਕਿਹੜੀ ਗੱਲ ਆ, ਹੁਣੇ ਪ੍ਰਬੰਧ ਕਰੋ, ਹੁਣੇ ਮੰਗਵਾਓ। ਤਾਂ ਅੱਗੋਂ ਸ਼ਾਹੀ ਹਕੀਮਾਂ ਨੇ ਹੱਥ ਜੋੜ ਲਏ, ਕਹਿੰਦੇ ਬਾਦਸ਼ਾਹ, ਇਹ ਚੀਜ਼ਾਂ ਐਡੀਆਂ ਸੌਖੀਆਂ ਨਹੀਂ ਮਿਲਣੀਆਂ। ਉਸੇ ਵੇਲੇ ਜਿੰਨੇ ਹਿੰਦੁਸਤਾਨ ਦੇ ਦਵਾਖਾਨੇ ਸਨ, ਸ਼ਾਹਜਹਾਨ ਨੇ ਆਪਣੇ ਅਹਿਲਕਾਰਾਂ ਨੂੰ ਭੇਜਿਆ ਸਭ ਦਵਾਖਾਨੇ ਦੇ ਵਿੱਚ। ਹਿੰਦੁਸਤਾਨ ਦੇ ਸਾਰੇ ਦਵਾਖਾਨਿਆਂ ਦੇ ਵਿੱਚੋਂ ਅਹਿਲਕਾਰ ਹੋ ਕੇ ਆ ਗਏ, ਪਰ ਇਹ ਤਿੰਨ ਚੀਜ਼ਾਂ ਕਿਤੇ ਨਾ ਮਿਲੀਆਂ, ਖਾਲੀ ਹੱਥ ਆਏ। ਤੇ ਸ਼ਾਹਜਹਾਨ ਪਤਾ ਕੀ ਕਹਿੰਦਾ ਆਪਣੇ ਹਕੀਮਾਂ ਨੂੰ? ਕਹਿੰਦਾ ਕੋਈ ਜਗ੍ਹਾ ਨਹੀਂ ਜਿੱਥੋਂ ਇਹ ਤਿੰਨ ਚੀਜ਼ਾਂ ਮਿਲ ਜਾਣ। ਕਹਿੰਦੇ ਬਾਦਸ਼ਾਹ ਸਲਾਮਤ, ਫਿਰ ਇੱਕ ਜਗ੍ਹਾ ਹੈ। ਉਹ ਕਿਹੜੀ? ਕਹਿੰਦੇ ਗੁਰੂ ਨਾਨਕ ਜੀ ਦਾ ਘਰ। ਗੁਰਤਾ ਗੱਦੀ ਦੇ Guru Har Rai Sahib Ji ਨੇ ਸਤਵੇਂ ਪਾਤਸ਼ਾਹ, ਉਹ ਜੋਤ ਹੈ ਗੁਰੂ ਨਾਨਕ ਜੀ ਵਾਲੀ। ਉਹਨਾਂ ਨੇ ਦਵਾਖਾਨਾ ਖੋਲਿਆ ਕੀਰਤਪੁਰ ਸਾਹਿਬ, ਉੱਥੋਂ ਸਾਨੂੰ ਆਸ ਹੈ ਇਹ ਤਿੰਨ ਚੀਜ਼ਾਂ ਮਿਲ ਜਾਣਗੀਆਂ। ਹੁਣ ਸ਼ਾਹਜਹਾਨ ਨੂੰ ਥੋੜੀ ਸ਼ਰਮ ਆਈ ਕਿ ਅਸੀਂ ਸਾਡੇ ਵੱਡੇ ਵਡੇਰੇ ਗੁਰੂ ਘਰ ਦਾ ਈਰਖਾ ਕਰਦੇ ਰਹੇ ਨੇ, ਮੈਂ ਕਿਸ ਮੁਖ ਦੇ ਨਾਲ ਇਹ ਚੀਜ਼ਾਂ ਮੰਗਾਂਗਾ, ਕਿਹੜੇ ਮੂੰਹ ਦੇ ਨਾਲ ਇਹ ਤਿੰਨ ਚੀਜ਼ਾਂ ਮੰਗਾਂਗਾ? ਤਾਂ ਅੱਗੋਂ ਅਹਿਲਕਾਰ ਕੁਝ ਸਿਆਣੇ ਸਨ, ਕਹਿੰਦੇ ਬਾਦਸ਼ਾਹ ਸਲਾਮਤ, ਸ਼ਰਮ ਨਾ ਕਰ, ਗੁਰੂ ਨਾਨਕ ਜੀ ਦਾ ਘਰ ਹੈ, ਬੜਾ ਨਿਰਵੈਰ ਹੈ, ਬੜਾ ਵੱਡਾ ਘਰ ਹੈ, ਇੱਥੇ ਹਰ ਵੇਲੇ ਇਹ ਪੜਿਆ ਜਾਂਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਇਹ ਗੁਰੂ ਨਾਨਕ ਜੀ ਦੇ ਘਰੋਂ ਇਹ ਆਵਾਜ਼ ਗੁਰਮੁਖ ਹੁੰਦੀ ਸੀ। ਅੱਜ ਵੀ ਅਸੀਂ ਗੁਰਮੁਖੋ ਗੁਰੂ ਘਰ ਜਾ ਕੇ ਜਦੋਂ ਅਰਦਾਸ ਹੁੰਦੀ ਹੈ ਅਖੀਰ ਤੇ ਪੜ੍ਹਦੇ ਹਾਂ, ਪਰ ਅੱਜ ਅਰਦਾਸ ਕਰਿਓ, ਹੇ ਗੁਰੂ ਨਾਨਕ ਜੀ ਤੁਸੀਂ ਤਰਸ ਕਰੋ, ਕਿਰਪਾ ਕਰੋ, ਹਰ ਸਿੱਖ ਦੇ ਹਿਰਦੇ ਦੇ ਵਿੱਚੋਂ ਇਹ ਆਵਾਜ਼ ਨਿਕਲੇ। ਕਿਹੜੀ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਪੜ੍ਹਨਾ ਹੋਰ ਗੱਲ ਹੁੰਦੀ ਹੈ, ਜਿਸ ਦਿਨ ਹਿਰਦੇ ਦੇ ਅੰਦਰੋਂ ਆਵਾਜ਼ ਨਿਕਲੀ ਨਾ, ਉਦਣ ਫਿਰ ਇਹ ਅਵਸਥਾ ਬਣੇਗੀ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣੇ ਆਈ। ਅੰਦਰੋਂ ਈਰਖਾ ਖਤਮ ਹੋ ਜਾਵੇਗੀ, ਦਵੈਸ਼ ਖਤਮ ਹੋ ਜਾਵੇਗੀ। ਮੈਨੂੰ ਮਾਫ ਕਰਿਓ ਗੁਰਮੁਖੋ, ਜਿਹਨੇ ਇੱਥੇ ਬੈਠੇ ਹੋ, ਘਰਾਂ 'ਚ ਬਹਿ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ। ਅੱਜ ਅਸੀਂ ਲੋਕ ਆਪਣੇ ਦੁੱਖ ਤੋਂ ਉਨਾ ਦੁਖੀ ਨਹੀਂ ਜਿੰਨਾ ਕਿਸੇ ਨੂੰ ਸੁਖੀ ਵੇਖ ਕੇ ਦੁਖੀ ਹਾਂ। ਅੱਛਾ, ਫਲਾਣੇ ਵੱਡੀ ਗੱਡੀ ਲੈ ਲਈ, ਉਹਨੇ ਵੱਡੀ ਕੋਠੀ ਪਾ ਲਈ। ਨਹੀਂ ਗੁਰਮੁਖੋ, ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਨਹੀਂ। ਗੁਰਮੁਖੋ, ਜੇ ਦੂਜੇ ਨੂੰ ਵੇਖ ਕੇ ਖੁਸ਼ ਹੋਵਾਂਗੇ ਨਾ, ਫਿਰ ਰੱਬ ਸਾਡੇ ਘਰ ਵੀ ਖੁਸ਼ੀਆਂ ਬਖਸ਼ੇਗਾ। ਹਿਰਦੇ ਦੇ ਅੰਦਰੋਂ ਇਹ ਆਵਾਜ਼ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਕੁਝ ਅਹਿਲਕਾਰ ਸਿਆਣੇ ਸਨ, ਕਹਿੰਦੇ ਬਾਦਸ਼ਾਹ, ਉਹ ਬਾਦਸ਼ਾਹ ਸਲਾਮਤ, ਸ਼ਰਮ ਨਾ ਕਰ, ਗੁਰੂ ਨਾਨਕ ਜੀ ਦਾ ਘਰ ਬੜਾ ਵੱਡਾ ਹੈ, ਹੁਣੇ ਆਪਣੇ ਅਹਿਲਕਾਰ ਭੇਜ, ਪੱਤਰਕਾ ਲਿਖ ਕੇ ਦੇ, ਉੱਥੋਂ ਇਹ ਤਿੰਨ ਚੀਜ਼ਾਂ ਮਿਲ ਜਾਣਗੀਆਂ। ਫਿਰ ਪੁੱਤਰ ਨਾਲ ਪਿਆਰ ਸੀ ਗੁਰਮੁਖੋ। ਸ਼ਾਹਜਹਾਨ ਨੇ ਫਿਰ ਪੱਤਰਕਾ ਲਿਖੀ, ਹੇ Guru Har Rai Sahib Ji, ਮੇਰਾ ਪੁੱਤਰ ਦਾਰਾ ਸ਼ਿਕੋਹ ਬਿਮਾਰ ਹੈ, ਉਹਦੇ ਇਲਾਜ ਵਾਸਤੇ ਮੈਨੂੰ ਇਹ ਤਿੰਨ ਚੀਜ਼ਾਂ ਦੀ ਲੋੜ ਹੈ, ਗੱਜ ਮੋਤੀ, ਵੱਡੀ ਹਰੜ, ਤਮਾਸ਼ਾ ਲੌਂਗ। ਕਿਰਪਾ ਕਰੋ ਜੇ ਤੁਹਾਡੇ ਦਵਾਖਾਨੇ 'ਚ ਇਹ ਤਿੰਨ ਚੀਜ਼ਾਂ ਹੋਣ ਤਾਂ ਮੈਨੂੰ ਦੇਣ ਦੀ ਕਿਰਪਾਲਤਾ ਕਰੋ ਜੀ। ਹੁਣ ਅਹਿਲਕਾਰ ਗਏ, ਉਹ ਜਾ ਕੇ ਉਹ ਪੱਤਰਕਾ ਗੁਰੂ ਹਰ ਰਾਏ ਸਾਹਿਬ ਦੇ ਚਰਨਾਂ ਤੇ ਰੱਖ ਦਿੱਤੀ। ਨਿਮਰਤਾ ਨਾਲ ਬੇਨਤੀ ਕੀਤੀ ਕਿ ਸ਼ਾਹਜਹਾਨ ਨੇ ਪੱਤਰਕਾ ਭੇਜੀ ਹੈ। ਸਤਿਗੁਰ ਨੇ ਪੱਤਰਕਾ ਪੜ੍ਹੀ। ਉਸੇ ਵੇਲੇ ਹੀ ਵੈਦ ਨੂੰ ਕੋਲ ਬੁਲਾਇਆ, ਆਪਣੇ ਗੁਰੂ ਘਰ ਦੇ ਵੈਦ ਨੂੰ ਕੋਲ ਬੁਲਾਇਆ, ਆਖਿਆ ਇਹ ਤਿੰਨ ਚੀਜ਼ਾਂ ਦਵਾਖਾਨੇ ਚ ਲਿਆ ਕੇ ਦਿਓ। ਉਹ ਤਿੰਨ ਚੀਜ਼ਾਂ ਦਵਾਖਾਨੇ ਲਿਆਂਦੀਆਂ, ਉਹ ਅਹਿਲਕਾਰਾਂ ਨੂੰ ਦਿੱਤੀਆਂ। ਉਹ ਅਹਿਲਕਾਰ ਸਤਿਗੁਰ ਦਾ ਸ਼ੁਕਰਾਨਾ ਕਰਨ ਕਰਕੇ ਵਾਪਸ ਸ਼ਾਹਜਹਾਨ ਦੇ ਕੋਲ ਪਹੁੰਚੇ। ਉਹ ਤਿੰਨ ਚੀਜ਼ਾਂ ਸ਼ਾਹਜਹਾਨ ਨੂੰ ਦਿੱਤੀਆਂ। ਸ਼ਾਹਜਹਾਨ ਨੇ ਵੈਦਾਂ ਨੂੰ ਬੁਲਾਇਆ, ਉਹ ਤਿੰਨ ਚੀਜ਼ਾਂ ਵੈਦਾਂ ਨੂੰ ਦਿੱਤੀਆਂ। ਵੈਦਾਂ ਨੇ ਦਵਾਈ ਬਣਾਈ, ਦਵਾਈ ਬਣਾ ਕੇ ਦਾਰਾ ਸ਼ਿਕੋਹ ਨੂੰ ਦਿੱਤੀ ਤੇ ਦਾਰਾ ਸ਼ਿਕੋਹ ਬਿਲਕੁਲ ਤੰਦਰੁਸਤ ਹੋ ਗਿਆ। ਜੇ ਤੰਦਰੁਸਤ ਹੋਇਆ, ਫਿਰ ਦਾਰਾ ਸ਼ਿਕੋਹ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਕੀਰਤਪੁਰ ਸਾਹਿਬ ਪਹੁੰਚਿਆ ਜੀ। ਉੱਥੇ ਜਾ ਕੇ ਸ਼ੁਕਰਾਨਾ ਕੀਤਾ।
ਇਹ ਗੱਲ ਦਾ ਪਤਾ ਲੱਗਾ ਜੀ ਕੁਠਾਰ ਦਾ ਰਾਜਾ ਸੀ, ਉਹਨੂੰ ਝੋਲੇ ਦਾ ਰੋਗ ਹੋਇਆ ਸੀ। ਉਹਨੇ ਥਾਂ ਥਾਂ ਤੇ ਦਵਾਈਆਂ ਖਾਧੀਆਂ ਸਨ, ਪਰ ਕਿਤੇ ਫਰਕ ਨਹੀਂ ਪਿਆ। ਉਹ ਵੀ ਆਪਣੀ ਰਾਣੀ ਨਾਲ ਸਲਾਹ ਕਰਦਾ ਹੈ, ਭਾਗਵਾਨੇ ਮੈਨੂੰ ਪਤਾ ਲੱਗਾ ਹੈ ਹਿੰਦੁਸਤਾਨ ਦੇ ਬਾਦਸ਼ਾਹ ਦਾ ਜੋ ਪੁੱਤਰ ਦਾਰਾ ਸ਼ਿਕੋਹ ਬਿਮਾਰ ਹੋ ਗਿਆ ਸੀ ਤੇ ਗੁਰੂ ਘਰੋਂ ਉਹਨੂੰ ਫਰਕ ਪਿਆ ਹੈ, ਗੁਰੂ ਘਰੋਂ ਤਿੰਨ ਚੀਜ਼ਾਂ ਮਿਲੀਆਂ ਤੇ ਉਹਦੇ ਨਾਲ ਉਹਨੂੰ ਆਰਾਮ ਆਇਆ ਹੈ। ਕਿਉਂ ਨਾ ਹੋਵੇ ਅਸੀਂ ਵੀ ਗੁਰੂ ਜੀ ਦੀ ਚਰਨਾਂ 'ਚ ਜਾ ਕੇ, ਸਤਿਗੁਰੂ ਦੀ ਸ਼ਰਨ ਵਿੱਚ ਜਾ ਕੇ ਅਸੀਂ ਵੀ ਬੇਨਤੀਆਂ ਕਰੀਏ। ਸੁਣਿਆ ਗੁਰੂ ਨਾਨਕ ਦਾ ਘਰ ਬੜਾ ਨਿਰਵੈਰ ਹੈ, ਗੁਰੂ ਨਾਨਕ ਦਾ ਘਰ ਬੜਾ ਦਿਆਲੂ ਹੈ। ਇਹ ਦੋਨੋਂ ਜੀ ਫਿਰ ਰਾਣੀ ਵੀ ਕੁਠਾਰ ਦਾ ਰਾਜਾ ਵੀ ਸਤਿਗੁਰੂ ਦੀ ਸ਼ਰਨ ਵਿੱਚ ਆਏ, ਗੁਰੂ ਹਰਿ ਸਾਹਿਬ ਦੀ ਸ਼ਰਨ ਵਿੱਚ ਆਏ। ਆ ਕੇ ਦੋਵੇਂ ਹੱਥ ਜੋੜ ਲਈ ਬੇਨਤੀ ਕੀਤੀ। ਹੁਣ ਰਾਣੀ ਬੇਨਤੀ ਕਰਦੀ ਹੈ, ਕਹਿੰਦੀ ਗਰੀਬ ਨਵਾਜ਼ ਸਤਿਗੁਰੂ ਜੀ, ਥਾਂ ਥਾਂ ਤੇ ਗਏ ਆ, ਮੇਰੇ ਸਿਰ ਦਾ ਸਾਈਂ ਠੀਕ ਨਹੀਂ ਹੋਇਆ, ਇਹ ਮੇਰਾ ਰਾਜ ਭਾਗ, ਇਹ ਧਨ ਪਦਾਰਥ ਕਿਸ ਕੰਮ ਦੇ ਜੇ ਮੇਰੇ ਸਿਰ ਦਾ ਸਾਈਂ ਠੀਕ ਨਾ ਹੋਇਆ। ਜੇ ਮੇਰੇ ਸਿਰ ਦਾ ਸਾਈਂ ਤੰਦਰੁਸਤ ਨਾ ਹੋਇਆ ਤੇ ਮੇਰਾ ਰਾਜ ਭਾਗ, ਇਹ ਧਨ ਪਦਾਰਥ ਕਿਸ ਕੰਮ ਦੇ। ਕਿਰਪਾ ਕਰੋ। ਅਸੀਂ ਸੁਣਿਆ ਗੁਰੂ ਨਾਨਕ ਦਾ ਘਰ ਬੜਾ ਨਿਰਵੈਰ ਹੈ, ਬੜਾ ਦਿਆਲੂ ਹੈ, ਇੱਥੇ ਹਰ ਵੇਲੇ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ। ਕਿਰਪਾ ਕਰੋ ਮੇਰੇ ਸਾਈਂ ਨੂੰ ਵੀ ਠੀਕ ਕਰ ਦਿਓ, ਭਾਵ ਮੇਰੇ ਪਤੀ ਨੂੰ ਵੀ ਠੀਕ ਕਰ ਦਿਓ। ਤੇ ਗੁਰਮੁਖੋ ਰਾਣੀ ਪਿਆਰ ਨਾਲ ਬੇਨਤੀ ਕਰਦੀ ਹੈ, ਸਤਿਗੁਰੂ ਥਾਂ ਥਾਂ ਤੇ ਭਟਕੇ ਆ, ਕਿਤਿਓਂ ਕੋਈ ਫਰਕ ਨਹੀਂ ਪੜਿਆ ਪਿਆ, ਬੜੀਆਂ ਦਵਾਈਆਂ ਖਾਧੀਆਂ, ਕਿਤਿਓਂ ਆਰਾਮ ਨਹੀਂ ਆਇਆ, ਹੁਣ ਕਿਰਪਾ ਕਰੋ ਤੁਹਾਡੀ ਸ਼ਰਨ ਵਿੱਚ ਆਏ ਆ। ਮੈਂ ਅਕਸਰ ਤੁਹਾਡੇ ਚਰਨਾਂ 'ਚ ਭਾਗਾਂ ਵਾਲੇ ਬੇਨਤੀ ਕਰਦਾ ਹੁੰਨਾ, ਜਦੋਂ ਹਰ ਪਾਸਿਓਂ ਹੱਥ ਖੜੇ ਹੋ ਜਾਣ, ਸਾਰੇ ਹੀਲੇ ਵਸੀਲੇ ਖਤਮ ਹੋ ਜਾਣ, ਫਿਰ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਨਿਮਰਤਾ ਦੇ ਨਾਲ ਦੋਵੇਂ ਹੱਥ ਜੋੜ ਕੇ ਬੇਨਤੀ ਕਰਿਆ ਕਰੋ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਕਨ ਕੀ ਚਤੁਰਾਈ ਉਪਮਾ ਤੇ ਬੇਸੰਤਰ ਯਾਰ। ਕਹਿੰਦੇ ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀਆਂ ਚਾਪਲੂਸੀਆਂ ਮੈਂ ਅੱਗ 'ਚ ਪਾ ਕੇ ਸਾੜ ਦਿੱਤੀਆਂ ਨੇ ਉਹਨਾਂ। ਲੋਕਨ ਕੀ ਚਤੁਰਾਈ ਉਪਮਾ ਤੇ ਬੇਸੰਤਰ ਯਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਲੋਕ ਮੈਨੂੰ ਭਾਵੇਂ ਚੰਗਾ ਆਖਣ, ਲੋਕ ਭਾਵੇਂ ਮੈਨੂੰ ਮੰਦਾ ਆਖਣ, ਪਰ ਇਹ ਸਰੀਰ ਤੇਰੇ ਅੱਗੇ ਮੈਂ ਭੇਟਾ ਕਰਤਾ ਗੁਰੂ ਜੀ। ਲੋਕਨ ਕੀ ਚਤੁਰਾਈ ਉਪਮਾ ਤੇ ਬੇਸੰਤਰ ਯਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ।
ਸਤਿਗੁਰ ਤੇਰੀ ਸ਼ਰਨ ਵਿੱਚ ਆਏ ਹਾਂ, ਕਿਰਪਾ ਕਰੋ। ਸ਼ਰਨ ਆਏ ਦੀ ਲਾਜ ਰੱਖੋ, ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੁਣ ਰਾਣੀ ਬੇਨਤੀ ਵੇ ਕਰਦੀ ਹੈ, ਸਤਿਗੁਰੂ ਕਿਰਪਾ ਕਰੋ, ਧਨ ਪਦਾਰਥ ਰਾਜ ਭਾਗ ਕਿਸ ਕੰਮ ਦਾ ਜੇ ਮੇਰੇ ਸਿਰ ਦਾ ਸਾਈਂ ਠੀਕ ਨਾ ਹੋਇਆ। ਹੁਣ ਸਤਿਗੁਰੂ ਜੀ ਨੇ ਵੈਦ ਨੂੰ ਬੁਲਾਇਆ, ਆਖਿਆ ਇਹਨਾਂ ਨੂੰ ਦਵਾ ਦਿਓ। ਹੁਣ ਕੋਈ ਦਿਨ ਉੱਥੇ ਹੀ ਸਤਿਗੁਰੂ ਦੀ ਸ਼ਰਨ ਰਹੇ, ਉਹ ਵੈਦ ਦਵਾਈ ਦਿੰਦਾ ਰਿਹਾ, ਇਹ ਖਾਂਦਾ ਰਿਹਾ, ਰਾਜਾ ਦਵਾਈ ਖਾਂਦਾ ਰਿਹਾ। ਕੁਝ ਦਿਨਾਂ ਬਾਅਦ ਬਿਲਕੁਲ ਤੰਦਰੁਸਤ ਹੋ ਗਿਆ ਰਾਜਾ। ਹੁਣ ਜਦੋਂ ਤੰਦਰੁਸਤ ਹੋਇਆ, ਦੋਨੋਂ ਜੀ ਆਉਂਦੇ ਨੇ ਸਤਿਗੁਰੂ ਦੀ ਸ਼ਰਨ ਵਿੱਚ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਤੁਹਾਡੀ ਕਿਰਪਾ ਦੇ ਨਾਲ ਇਹ ਸਰੀਰ ਹੁਣ ਤੰਦਰੁਸਤ ਹੋ ਗਿਆ, ਤੁਸੀਂ ਤਰਸ ਕੀਤਾ। ਸਤਿਗੁਰੂ ਕਿਰਪਾ ਤੁਹਾਡੀ ਵਰਤੀ ਹੈ। ਅੱਗੇ ਵੀ ਬੜੀਆਂ ਦਵਾਈਆਂ ਖਾਧੀਆਂ ਸਨ ਪਰ ਕਿਤੇ ਆਰਾਮ ਨਹੀਂ ਆਇਆ, ਹੁਣ ਦਵਾਈ ਦੇ ਨਾਲ ਨਾਲ ਤੁਹਾਡੀ ਕਿਰਪਾ ਵਰਤੀ ਹੈ ਤੇ ਇਹ ਸਰੀਰ ਤੰਦਰੁਸਤ ਹੋ ਗਿਆ। ਹੁਣ ਦੋਨਾਂ ਨੇ ਹੱਥ ਜੋੜ ਲਏ, ਰਾਜੇ ਨੇ ਹੱਥ ਜੋੜੇ ਨੇ, ਕੁਠਾਰ ਦੇ ਰਾਜੇ ਨੇ, ਹੇ ਗਰੀਬ ਨਵਾਜ਼ ਧੰਨ Guru Har Rai Sahib Ji, ਕਿਰਪਾ ਕਰੋ, ਹੁਣ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ, ਨਾ ਨਾ ਕਰਿਓ ਮਹਾਰਾਜ ਜੀ, ਮੈਨੂੰ ਨਾ ਨਾ ਕਰਿਓ। ਤੇ ਸਤਿਗੁਰੂ ਥੋੜਾ ਮੁਸਕਰਾ ਪਏ Guru Har Rai Sahib Ji, ਕਹਿੰਦੇ ਸਰੀਰ ਤੇਰੇ ਰੋਗ ਸੀ, ਉਹ ਤਾਂ ਗੁਰੂ ਨਾਨਕ ਜੀ ਨੇ ਕਿਰਪਾ ਕਰ ਦਿੱਤੀ, ਸਰੀਰ ਤੇਰਾ ਤੰਦਰੁਸਤ ਹੋ ਗਿਆ, ਹੁਣ ਤੈਨੂੰ ਕੀ ਚਾਹੀਦਾ ਹੈ? ਸਤਿਗੁਰੂ ਇੱਕ ਬੇਨਤੀ ਕਰਨੀ ਤੁਹਾਡੇ ਚਰਨਾਂ ਦੇ ਵਿੱਚ ਹੁਣ। ਤੇ ਉਸ ਵੇਲੇ Guru Har Rai Sahib Ji ਕਹਿੰਦੇ ਫਿਰ ਕੀ ਕਹਿਣਾ ਚਾਹੁੰਦਾ ਰਾਜਨ, ਦੱਸ। ਤੇ ਕੁਠਾਰ ਦਾ ਰਾਜਾ ਜਦੋਂ ਵੀ ਹੱਥ ਜੋੜਦਾ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਧੰਨ Guru Har Rai Sahib Ji, ਤੁਸੀਂ ਹਰੀ ਦੇ ਰੂਪ ਹੋ, ਮੈਂ ਤਾਂ ਪ੍ਰਤੱਖ ਵੇਖ ਲਿਆ, ਤੁਸੀਂ ਹਰੀ ਦੇ ਰੂਪ, ਕਿਰਪਾ ਕਰੋ, ਕਿਰਪਾ ਕਰੋ, ਜਿੱਥੇ ਇਹ ਮੇਰਾ ਸਰੀਰ ਤੰਦਰੁਸਤ ਹੋ ਗਿਆ ਹੈ, ਹੁਣ ਇਹੋ ਜਿਹੀ ਕਿਰਪਾ ਕਰੋ ਮੇਰਾ ਮਨ ਵੀ ਤੰਦਰੁਸਤ ਹੋ ਜਾਵੇ। ਭਾਗਾਂ ਵਾਲਿਓ, ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਨੇ ਗੁਰੂ ਘਰ ਆਉਂਦਿਆਂ ਨੂੰ, ਅਸੀਂ ਧਨ ਪਦਾਰਥ ਮੰਗਦੇ ਹਾਂ, ਦਾਤਾਂ ਮੰਗਦੇ ਹਾਂ, ਪਰ ਕਦੀ ਆਏ ਤਾਂ ਕਦੀ ਇਹ ਆਖਿਆ ਕਦੀ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਹੇ ਗੁਰੂ ਰਾਮਦਾਸ ਪਿਤਾ ਜੀ, ਹੇ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘੋ, ਸਾਡਾ ਮਨ ਵੀ ਤੰਦਰੁਸਤ ਹੋ ਜਾਵੇ। ਪਤਾ ਹੈ ਜੇ ਮਨ ਤੰਦਰੁਸਤ ਹੋ ਗਿਆ ਫਿਰ ਈਰਖਾ ਖਤਮ ਹੋ ਜਾਣੀ ਹੈ, ਈਰਖਾ ਕਿੱਥੇ ਜਾਏਗੀ ਫਿਰ? ਅੰਦਰੋਂ ਕ੍ਰੋਧ ਖਤਮ ਹੋ ਜਾਵੇਗਾ, ਮੈਂ ਮੇਰੀ ਮੈਂ ਮੇਰੀ ਇਹ ਖਤਮ ਹੋ ਜਾਵੇਗੀ। ਗੁਰਮੁਖੋ, ਜਿਸ ਦਿਨ ਸਾਡੇ ਮਨ ਤੰਦਰੁਸਤ ਹੋ ਗਿਆ ਨਾ, ਗੁਰੂ ਨੇ ਕਿਰਪਾ ਕੀਤੀ, ਉਸ ਦਿਨ ਸਾਡੇ ਅੰਦਰੋਂ ਈਰਖਾ ਵੀ ਨਿਕਲ ਜਾਵੇਗੀ, ਸਾਡੇ ਅੰਦਰ ਦੀ ਹਉਮੈ ਵੀ ਦੂਰ ਹੋ ਜਾਵੇਗੀ, ਫਿਰ ਅੰਦਰ ਰਸ ਆ ਜਾਵੇਗਾ, ਰਸ, ਫਿਰ ਉਹ ਅਵਸਥਾ ਬਣ ਜਾਵੇਗੀ, ਰੰਗ ਲਾਗਤ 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 ਹੈ।
ਫਿਰ ਨਾਮ ਦਾ ਗੁਰਮੁਖੋ ਅੰਦਰ ਰੰਗ ਲੱਗ ਜਾਵੇਗਾ, ਅੰਦਰ ਖੇੜਾ ਆ ਜਾਵੇਗਾ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਉਹ ਆਨੰਦ ਨੂੰ ਫਿਰ ਅਸੀਂ ਜਾਣ ਲਵਾਂਗੇ ਗੁਰਮੁਖੋ। ਜਿਸ ਆਨੰਦ ਬਾਰੇ ਸੁਣਦੇ ਆ ਨਾ ਆਪਾਂ ਹੁਣ, ਫਿਰ ਆਨੰਦ ਨੂੰ ਅਸੀਂ ਜਾਣ ਲਵਾਂਗੇ ਕਦੋਂ? ਜਦੋਂ ਗੁਰੂ ਕਿਰਪਾ ਕਰੇ ਮਨ ਵੀ ਸਾਡਾ ਤੰਦਰੁਸਤ ਹੋ ਜਾਵੇਗਾ। ਇਹ ਮਨ ਜਦੋਂ ਅਰੋਗ ਹੋ ਜਾਵੇਗਾ, ਅਜੇ ਸਾਡਾ ਮਨ ਰੋਗੀ ਹੈ ਗੁਰਮੁਖੋ, ਇਹ ਮਨ ਨੂੰ ਅਰੋਗ ਕਰੇਗਾ ਸਤਿਗੁਰੂ। ਗੁਰੂ ਕਿਰਪਾ ਕਰਕੇ ਤਰਸ ਕਰੇਗਾ ਤੇ ਫਿਰ ਸਾਡਾ ਮਨ ਅਰੋਗ ਹੋਵੇਗਾ। ਹੁਣ ਰਾਜਾ ਕੁਠਾਰ ਦਾ ਹੱਥ ਜੋੜ ਕੇ ਬੇਨਤੀ ਕਰਦਾ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਜੀ ਕਿਰਪਾ ਕਰੋ, ਤੁਹਾਡੀ ਕਿਰਪਾ ਦੇ ਨਾਲ ਇਹ ਸਰੀਰ ਤੰਦਰੁਸਤ ਹੋ ਗਿਆ, ਕਿਰਪਾ ਕਰੋ ਮਨ ਵੀ ਤੰਦਰੁਸਤ ਹੋ ਜਾਵੇ, ਮਨ ਵੀ ਅਰੋਗ ਹੋ ਜਾਵੇ। ਤੋ ਉਸ ਵੇਲੇ ਗੁਰੂ ਹਰਿ ਸਾਹਿਬ ਜੀ ਪਤਾ ਕੀ ਕਹਿੰਦੇ? ਕਹਿੰਦੇ ਰਾਜਨ ਇਹ ਦਾਤ ਵੱਡੀ ਹੈ, ਜੇ ਚਾਹੁੰਨਾ ਨਾ ਮਨ ਅਰੋਗ ਹੋ ਜਾਵੇ, ਮਨ ਤੰਦਰੁਸਤ ਹੋ ਜਾਵੇ, ਫਿਰ ਤੈਨੂੰ ਸਤਨਾਮ ਦਾ ਉਪਦੇਸ਼ ਧਾਰਨ ਕਰਨਾ ਪਵੇਗਾ, ਸਤਨਾਮ ਦੀ ਕਮਾਈ ਕਰਨੀ ਪਵੇਗੀ ਤੈਨੂੰ, ਸੱਚੇ ਨਾਮ ਦੀ। ਗੁਰਮੁਖੋ ਸਤਿਗੁਰ ਨੇ ਇਹਨੂੰ ਸਤਨਾਮ ਦਾ ਉਪਦੇਸ਼ ਦਿੱਤਾ। ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ ਨੇ। ਆਓ ਗੁਰਮੁਖੋ, ਇਹ ਸਤਨਾਮ ਦੀ ਫਿਰ ਕਮਾਈ ਕਰਦਾ ਹੈ ਜੋ ਗੁਰੂ ਜੀ ਨੇ ਉਪਦੇਸ਼ ਦਿੱਤਾ ਇਹਨੂੰ। ਆਓ ਦਾਸ ਦੀ ਭਾਵਨਾ ਹੈ ਗੁਰਮੁਖੋ, ਜਿਹਨੇ ਇੱਥੇ ਬੈਠੇ ਹਾਂ, ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਅਸੀਂ ਆਨੰਦ ਮਾਣ ਰਹੇ ਹਾਂ, ਅਸੀਂ ਵੀ ਦੋ ਚਾਰ ਮਿੰਟ ਹਾਜ਼ਰੀ ਗੁਰਮੁਖੋ ਸਤਿਗੁਰ ਦੇ ਪਿਆਰ ਤੇ ਲਾਈਏ ਤੇ ਨਾਲ ਨਾਲ ਗੁਰੂ ਜੀ ਅੱਗੇ ਤਰਲਾ ਪਾਈਏ, ਬੇਨਤੀ ਕਰੀਏ, ਹੇ ਗੁਰੂ ਜੀ, ਹੇ ਸਤਿਗੁਰੂ ਜੀ ਕਿਰਪਾ ਕਰੋ, ਤੁਹਾਡੇ ਕਰਕੇ ਦਾ ਘਾਟਾ ਹੈ, ਸਾਡਾ ਵੀ ਮਨ ਅਰੋਗ ਹੋ ਜਾਵੇ। ਆਓ ਪਿਆਰ ਦੇ ਵਿੱਚ ਸਾਰੀ ਸੰਗਤ ਹਾਜ਼ਰੀ ਲਗਾਇਓ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ,
ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ,
ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹ ਰਾਜਾ ਜਿਉਂ-ਜਿਉਂ ਸਤਨਾਮ ਵਾਹਿਗੁਰੂ ਦੀ ਕਮਾਈ ਕਰਦਾ ਨਾ, ਇਹਦਾ ਮਨ ਵੀ ਅਰੋਗ ਹੁੰਦਾ ਜਾ ਰਿਹਾ ਹੈ। ਇਹਦੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਗਈਆਂ, ਸਭ ਚਿੰਤਾਵਾਂ ਦੂਰ ਹੋ ਗਈਆਂ। ਹੁਣ ਗੁਰੂ ਘਰ ਸੰਗਤ ਦੀ ਸੇਵਾ ਵੀ ਦੋਨੋਂ ਜੀ ਕਰਦੇ ਨੇ, ਭਾਂਡੇ ਮਾਂਜਦੇ ਨੇ, ਨਾਲ ਨਾਲ ਮੁਖ ਤੋਂ ਇਹ ਸ਼ਬਦ ਦੀ ਕਮਾਈ ਕਰਦੇ ਨੇ। ਅੱਜ ਗੁਰਮੁਖੋ ਇਹਨਾਂ ਤੇ ਕਿਰਪਾ ਹੋ ਗਈ, ਸਤਿਗੁਰੂ ਨੇ ਦੋਨਾਂ ਨੂੰ ਕੋਲ ਬੁਲਾਇਆ, ਆਖਿਆ ਜੀ ਹੁਣ ਗੁਰੂ ਨਾਨਕ ਜੀ ਦੀ ਤੁਹਾਡੇ ਤੇ ਕਿਰਪਾ ਹੈ। ਜਿਹੜੀ ਦਾਤ ਤੁਸੀਂ ਗੁਰੂ ਨਾਨਕ ਜੀ ਦੇ ਕੋਲੋਂ ਮੰਗੀ ਸੀ ਨਾ, ਗੁਰੂ ਨਾਨਕ ਜੀ ਤਰਸ ਕਰਕੇ ਉਹ ਦਾਤ ਨਾਲ ਤੁਹਾਨੂੰ ਨਵਾਜਿਆ ਹੈ। ਜਾਓ ਹੁਣ ਆਪਣਾ ਰਾਜ ਭਾਗ ਸੰਭਾਲੋ ਜਾ ਕੇ, ਤੋ ਟੁੱਟਿਆਂ ਨੂੰ ਗੁਰੂ ਘਰ ਦੇ ਨਾਲ ਸੱਚ ਨਾਲ ਜੋੜੋ। ਗੁਰਮੁਖੋ ਇਹ ਦੋਨੋਂ ਜੀ ਸਤਿਗੁਰ ਦਾ ਸ਼ੁਕਰਾਨਾ ਕਰਕੇ ਕੁਠਾਰ ਵਾਪਸ ਗਏ। ਗੁਰਮੁਖੋ ਜਿੱਥੇ ਆਪ ਨਾਮ ਜਪਦੇ ਨੇ, ਹੁਣ ਦੋਨੋਂ ਜੀ ਦੂਸਰੇ ਨੂੰ ਨਾਮ ਦੇ ਨਾਲ ਜੋੜਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਸਤਿਗੁਰ ਦੇ ਪਿਆਰ ਦੇ ਵਿੱਚ ਚੌਂਕੜਾ ਮਾਰ ਕੇ ਗੁਰਮੁਖੋ ਇਹ ਜਪਦੇ ਨੇ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ।
ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਗੁਰਮੁਖੋ, ਇਹ ਉਹ ਦਰ ਹੈ, ਕਿਸੇ ਦੇ ਘਰ ਬਹੁਤ ਕੁਝ ਹੋ ਸਕਦਾ, ਸਭ ਕੁਝ ਨਹੀਂ, ਪਰ ਗੁਰੂ ਨਾਨਕ ਜੀ ਦੇ ਘਰ ਸਭ ਕੁਝ ਹੈ। ਪੜ੍ਹਦੇ ਹੋ ਨਾ, ਘਰ ਤਾਂ ਤੇਰੇ ਸਭ ਕੁਛ ਹੈ, ਜਿਹ ਜਿਹ ਸੋ ਪਾਵੇ। ਇਹ ਤਾਂ ਉਹ ਦਰ ਹੈ ਜਿਸ ਭਾਵਨਾ ਦੇ ਨਾਲ ਕੋਈ ਇੱਥੇ ਆਉਂਦਾ ਹੈ, ਜੋ ਕੋਈ ਜਿਵੇਂ ਅਰਦਾਸ ਕਰਦਾ ਹੈ, ਸਤਿਗੁਰੂ ਉਹਦੀਆਂ ਅਰਦਾਸਾਂ ਪੂਰੀਆਂ ਕਰਦੇ ਨੇ। ਲੋਕ ਦੇ ਸੁੱਖ ਵੀ ਉਹਦੀ ਝੋਲੀ 'ਚ ਪਾਉਂਦੇ ਨੇ ਤਾਂ ਪਰਲੋਕ ਦੀਆਂ ਦਾਤਾਂ ਨਾਲ ਵੀ ਸਤਿਗੁਰੂ ਉਹਨੂੰ ਨਿਵਾਜਦੇ ਨੇ। ਪੜ੍ਹਦੇ ਹੋ, ਜੋ ਮੰਗੇ ਠਾਕੁਰ ਆਪਣੇ ਤੈ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸਤ। ਬਹੁਤ ਦਿਆਲੂ ਨੇ ਧੰਨ Guru Har Rai Sahib Ji. ਜੇ ਸੋਲਾਂ ਸੌ ਛਿਆਲੀ ਦੇ ਵਿੱਚ ਕਾਲ ਪੈ ਗਿਆ ਨਾ ਗੁਰਮੁਖੋ, ਲੋਕ ਭੁੱਖ ਦੇ ਨਾਲ, ਬਿਮਾਰੀ ਦੇ ਨਾਲ ਗੁਰਮੁਖੋ ਤੜਫਦੇ ਪਏ ਨੇ। Guru Har Rai Sahib Ji ਏਡੇ ਦਿਆਲੂ ਨੇ, ਸੰਗਤਾਂ ਨੂੰ ਪੱਤਰਕਾਵਾਂ ਲਿਖ ਦਿੱਤੀਆਂ, ਆਪਣੇ ਦਵਾਖਾਨੇ 'ਚ ਦਵਾਈਆਂ ਭੇਜੀਆਂ, ਆਪਣੇ ਹਕੀਮ ਭੇਜੇ ਪਿੰਡਾਂ ਦੇ ਵਿੱਚ, ਆਖਿਆ ਜੀ ਹੁਣ ਦਸਵੰਧ ਇੱਧਰ ਲੈ ਕੇ ਨਹੀਂ ਆਉਣਾ, ਇੱਧਰ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਇੱਥੇ ਲੋੜ ਹੈ ਉੱਥੇ ਆਪਣਾ ਦਸਵੰਧ, ਉੱਥੇ ਰਾਸ਼ਨ ਲੈ ਕੇ ਜਾਣਾ ਹੈ। ਸਿੱਖਾਂ ਨੂੰ ਭੇਜਿਆ, ਜਾ ਕੇ ਸੰਗਤਾਂ ਦੀ ਸੇਵਾ ਕਰੋ। ਗੁਰਮੁਖ ਆਪਣੀ ਨਿਗਰਾਨੀ ਦੇ ਵਿੱਚ ਸਤਿਗੁਰੂ ਜੀ ਨੇ ਜਿੱਥੇ ਪ੍ਰਸ਼ਾਦੇ ਦਾ ਲੰਗਰ ਚਲਾ ਦਿੱਤਾ, ਉੱਥੇ ਦਵਾ ਦਾਰੂ ਦੇ ਲੰਗਰ ਵੀ ਚਲਾ ਦਿੱਤੇ। ਉਹ ਕਾਲ ਦਾ ਸਮਾਂ ਵੀ ਗੁਰਮੁਖੋ ਸਤਿਗੁਰੂ ਨੇ ਆਪ ਸੰਭਾਲਿਆ। ਲੋਕਾਂ ਦੇ ਗੁਰਮੁਖੋ ਤਨ ਦੇ ਰੋਗ ਵੀ ਦੂਰ ਕੀਤੇ ਤੇ ਮਨ ਦੇ ਰੋਗ ਵੀ ਦੂਰ ਕੀਤੇ। ਮਨ ਦਾ ਰੋਗ ਉਦੋਂ ਦੂਰ ਹੁੰਦਾ ਜਦੋਂ ਗੁਰੂ ਕਿਰਪਾ ਕਰਦਾ ਹੈ। ਪੜ੍ਹਦੇ ਹੋ ਨਾ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਵੇ। Guru Har Rai Sahib Ji ਐਡੇ ਦਿਆਲੂ ਨੇ, ਐਡੇ ਕਿਰਪਾਲੂ ਨੇ। ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰਿ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰਿ ਰਾਏ, ਗੁਰੂ ਕਰਤਾ ਹਰਿ ਰਾਏ। ਆਓ ਵਿਚਾਰ।